ਪੰਜਾਬ ਦੀ ਪੋਲਿਟਿਕਸ 'ਚ ਵੀ ਸਰਗਰਮੀਆਂ ਬਹੁਤ ਤੇਜ਼ ਨੇ। ਕੋਈ ਕਹਿੰਦਾ ਮੈਂ ਸਿਆਸਤ ਇਸ ਸ਼ਰਤ ਦੇ ਉੱਤੇ ਛੱਡ ਦਿਆਂਗਾ ਜੇ ਇਸ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਹੋ ਗਿਆ। ਇੱਕ ਜਲੰਧਰ ਲੋਕ ਸਭਾ ਹਲਕਾ ਜਿੱਥੇ ਉਮੀਦਵਾਰ ਤਾਂ ਕਹਿਣ ਨੂੰ ਭਾਵੇਂ ਚਾਰ ਪੰਜ ਖੜੇ ਆ, ਚਾਹੇ ਬਸਪਾ ਨੂੰ ਗਿਣ ਲਈਏ, ਸ਼੍ਰੋਮਣੀ ਅਕਾਲੀ ਦਲ, aam aadmi party, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਮਾਨ ਦਾ ਵੀ ਇੱਥੇ ਲੀਡਰ ਹੈ, ਇਹ ਸਾਰੀਆਂ ਪਾਰਟੀਆਂ ਨੂੰ ਗਿਣ ਲਈਏ, ਪਰ ਮੁਕਾਬਲਾ ਉੱਥੇ ਜਿਹੜੇ ਲੀਡਰ ਹੈ, ਕੈਂਡੀਡੇਟ ਨੇ, ਚਿਹਰੇ ਨੇ, ਉਹ ਤਾਂ ਦੋ ਪਾਰਟੀਆਂ ਦੀ ਨਜ਼ਰ ਆ ਰਿਹਾ ਉੱਥੇ।
ਹਾਂ ਬਿਲਕੁਲ, ਇਹ ਇੰਟਰਸਟਿੰਗ ਜਲੰਧਰ ਬੜਾ ਇੰਟਰਸਟਿੰਗ ਹੋ ਗਿਆ ਕਿ ਉੱਥੇ ਲੜਾਈ ਕਾਂਗਰਸ ਵਿਦਨ ਦਾ ਕਾਂਗਰਸ, ਕਾਂਗਰਸ ਤੇ ਅਕਾਲੀ, ਉੱਥੇ ਲੜਾਈ ਨਹੀਂ, ਨਾ ਉੱਥੇ ਬੀਜੇਪੀ ਹੈਗੀ ਨਾ ਆਪ ਹੈਗੀ। ਹੁਣ ਬੀਜੇਪੀ ਆਪ ਕਿਉਂ ਨਹੀਂ ਹੈਗੀ? ਲੋਕੀ ਕਹਿਣਗੇ ਇਹ ਵੀ ਕਿਵੇਂ ਹੋ ਸਕਦਾ, ਚਾਰੇ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਨਹੀਂ। ਚਰਨਜੀਤ ਚੰਨੀ ਕਾਂਗਰਸ ਦੇ, ਮਹਿੰਦਰ ਸਿੰਘ ਕੇਪੀ ਜਿਹੜੇ ਅਕਾਲੀ ਦਲ ਦੇ ਨੇ ਉਹ ਕਾਂਗਰਸੀ ਨੇ, ਸੁਸ਼ੀਲ ਕੁਮਾਰ ਰਿੰਕੂ ਪੈਦਾਇਸ਼ੀ ਕਾਂਗਰਸੀ ਦੇ, ਤਿੰਨ ਤੇ ਹੈਗੇ, ਇਹ ਤਿੰਨਾਂ ਦੀ ਆਪ 'ਚ ਲੜਾਈ ਹੋ ਗਈ ਤੇ ਤਿੰਨਾਂ ਚੋਂ ਇੱਕ ਹੀ ਜਿੱਤੂਗਾ ਜਿਹੜਾ ਚੰਗਾ ਹੋਊਗਾ। ਹੁਣ ਦੂਜਾ ਰਹਿ ਗਏ ਆਪ ਵਾਲੇ, ਆਪ ਵਾਲੇ ਕੌਣ ਨੇ? ਪਵਨ ਕੁਮਾਰ ਟੀਨੂ, ਉਹ ਕੌਣ ਆ? ਅਕਾਲੀ। ਹੁਣ ਸਵਾਲ ਹੈ ਕਿ ਜਿਹੜੀਆਂ ਮੇਨ ਦੇ ਉੱਤੇ ਲੜਾਈ ਕਿਹੜੀ ਹੋ ਗਈ? ਕਾਂਗਰਸ ਵਰਸਸ ਅਕਾਲੀ ਦਲ ਹੋ ਗਈ ਨਾ। ਬੀਜੇਪੀ ਦਾ ਲੀਡਰ ਨਹੀਂ ਹੈਗਾ ਉੱਥੇ, ਬੀਜੇਪੀ ਦਾ ਚਿਹਰਾ ਨਹੀਂ ਹੈਗਾ। ਯਾਰ ਬੀਜੇਪੀ ਦਾ ਉੱਥੇ ਕਿੰਨੇ ਐਸਸੀ ਭਾਈਚਾਰੇ ਚੋਂ ਕਿੰਨੇ ਲੀਡਰ, ਜਿੱਥੋਂ ਮਰਜ਼ੀ ਕਿਸੇ ਨੂੰ ਲਿਆ ਕੇ ਆਉਂਦੇ। ਤੁਸੀਂ ਸੁਸ਼ੀਲ ਕੁਮਾਰ ਰਿੰਕੂ ਲੈਂਦਾ, aam aadmi party ਕੋਈ ਐਡੇ ਲੀਡਰ ਜਿੱਥੋਂ ਮਰਜ਼ੀ ਲੈ ਆਉਂਦੇ ਹੈਗੇ ਨੇ। ਜਿਹੜੇ ਕਰਮਜੀਤ ਅਨਮੋਲ ਨੇ ਉਹ ਕਿਹੜੇ ਫਰੀਦਕੋਟ ਦੇ ਰਹਿਣ ਵਾਲੇ, ਪਰ ਤੁਸੀਂ ਭੇਜ ਹੀ ਦਿੱਤਾ ਨਾ, ਇੱਥੇ ਵੀ ਕਿਸੇ ਨੂੰ ਭੇਜ ਦਿੰਦੇ ਹੈਗੇ। ਇਹਦਾ ਮਤਲਬ ਹੈ ਕਿ ਉੱਥੇ ਕਿਸੇ ਵੀ ਪਾਰਟੀ ਕੋਲ ਲੀਡਰ ਨਹੀਂ ਸਿਵਾਏ ਸਾਰੀਆਂ ਪਾਰਟੀਆਂ ਨੇ। ਆਪ ਵਾਲਿਆਂ ਨੇ ਰੱਖੀ ਕਾਂਗਰਸ ਦੇ ਟੇਕ, ਉਹ ਛੱਡ ਕੇ ਚਲਾ ਗਿਆ, ਅਕਾਲੀ ਦਲ ਦੇ ਟੇਕ ਰੱਖ ਲਈ। ਬੀਜੇਪੀ ਨੂੰ ਬੰਦਾ ਨਹੀਂ ਮਿਲਿਆ, ਕਾਂਗਰਸ ਤੇ ਟੇਕ ਰੱਖ ਲਈ। ਅਕਾਲੀ ਦਲ ਨੂੰ ਬੰਦਾ ਨਹੀਂ ਮਿਲਿਆ, ਕਾਂਗਰਸ ਤੇ ਟੇਕ ਰੱਖੀ। ਸ਼ੁਕਰ ਕਰੋ ਬਹੁਜਨ ਸਮਾਜ ਪਾਰਟੀ ਕੋ ਆਪਣਾ ਬੰਦਾ, ਜੇ ਕੋਈ ਹੋਰ ਪਾਰਟੀ ਹੁੰਦੀ ਉਹਨਾਂ ਨੇ ਵੀ ਕਹਿਣਾ ਕਾਂਗਰਸ ਹੀ ਕੋਈ ਲੈ ਲਓ। ਤੇ ਉਹ ਇੰਟਰਸਟਿੰਗ ਸੀਨ ਆ ਕਿ ਉੱਥੇ ਲੜਾਈ ਕਾਂਗਰਸ ਵਿਦਨ ਦਾ ਕਾਂਗਰਸ, ਕਾਂਗਰਸ ਬਨਾਮ ਅਕਾਲੀ ਦਲ, ਤਿੰਨ ਤੇ ਕਾਂਗਰਸ ਦੇ ਹੋ ਗਏ। ਚਰਨਜੀਤ ਚੰਨੀ ਪੱਕੇ ਕਾਂਗਰਸੀ, ਮਹਿੰਦਰ ਸਿੰਘ ਕੇਪੀ ਦਲ ਬਦਲੂ ਕਾਂਗਰਸੀ, ਤੇ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਉਹ ਵੀ ਦਲ ਬਦਲੂ, ਪਵਨ ਕੁਮਾਰ ਟੀਨੂ ਪਹਿਲਾਂ ਬਸਪਾ, ਫਿਰ ਅਕਾਲੀ, ਫਿਰ ਆਪ ਵਾਲੇ, ਉਹ ਵੀ।
ਮਹਿੰਦਰ
ਤੇ ਇੰਟਰਸਟਿੰਗ ਆ। ਹੁਣ ਦੇਖਦੇ ਕਿ ਜਿਹੜੇ ਜਲੰਧਰ ਵਾਲੇ ਲੋਕ ਨੇ ਉਹ ਕਿਹਨੂੰ ਵੋਟ ਪਾਉਂਦੇ ਨੇ, ਦਲ ਬਦਲੂਆਂ ਨੂੰ ਵੋਟ ਪਾਉਂਦੇ ਨੇ ਜਿਹੜੇ ਜਿਹੜੇ ਜਨਮਜਾਤ ਤੋਂ ਪਾਰਟੀ ਵਾਲੇ ਨੇ, ਕਿ ਉਹ ਚੰਨੀ ਸਾਹਿਬ ਨੂੰ ਪਾਉਣਗੇ ਜਾਂ ਉਹ ਰਿੰਕੂ ਨੂੰ ਪਾਉਣਗੇ ਜਾਂ ਟੀਨੂ ਨੂੰ ਪਾਉਣਗੇ, ਚਾਹੇ ਉਹ ਕੇਪੀ ਨੂੰ ਪਾਉਣਗੇ ਜਾਂ ਫਿਰ ਬਹੁਜਨ ਸਮਾਜ ਪਾਰਟੀ ਵਾਲੇ ਨੂੰ ਪਾਉਣਗੇ, ਬਲਵਿੰਦਰ ਕੁਮਾਰ ਹੋਣੇ ਉਹਨਾਂ ਨੂੰ ਪਾਉਣਗੇ। ਇਹ ਹੁਣ ਸਭ ਤੋਂ ਵੱਡਾ ਇੰਟਰਸਟਿੰਗ ਕਿ ਕੀ ਇਹ ਲੋਕ ਹੀ ਕਰਨਗੇ। ਅੰਮ੍ਰਿਤਸਰ ਦੇ ਵਿੱਚ, ਲੁਧਿਆਣੇ ਦੇ ਵਿੱਚ ਵੀ ਲਾ ਲਓ, ਜੇ ਉੱਥੇ ਕਾਂਗਰਸ ਪਾਰਟੀ ਉਹਨੂੰ ਉਮੀਦਵਾਰ ਬਣਾ ਦਿੰਦੀ ਹੈ ਆਸ਼ੂ ਨੂੰ, ਤੇ ਉਹਦਾ ਮੁਕਾਬਲਾ ਮੁੱਖ ਰੂਪ ਚ ਕਿਹਦੇ ਨਾਲ ਹੋਣਾ?
ਆਸ਼ੂ
ਉਹਦੇ ਨਾਲ, ਬਿੱਟੂ ਦੇ ਨਾਲ। ਉਹ ਵੀ ਆਪਸ ਦੇ ਵਿੱਚ ਆ। ਪੰਜਾਬ ਦੇ ਵਿੱਚ ਨਵਾਂ ਜਿਹਾ ਕਲਚਰ ਬਣਾ ਦਿੱਤਾ ਹੈਗਾ ਕਿ ਆਖਰ ਲੀਡਰ ਲੀਡਰਾਂ ਦੀ ਘਾਟ ਰਹਿ ਗਈ ਆ। ਅੰਮ੍ਰਿਤਸਰ ਦੇ ਵਿੱਚ ਬੀਜੇਪੀ ਦਾ ਪਹਿਲਾਂ ਅਨਿਲ ਜੋਸ਼ੀ ਹੁੰਦਾ, ਚਲੋ ਦੋ ਹਜ਼ਾਰ ਸੋਲਾਂ ਦੇ ਵਿੱਚ ਆ ਗਿਆ ਸੀ, ਇੱਕੀ ਦੇ ਵਿੱਚ ਆ ਗਿਆ।
ਹੂੰ
ਲੜਾਈ ਉੱਥੇ ਇੱਕ ਪਾਸੇ ਤਰਨਜੀਤ ਸੰਧੂ ਦੀ ਹੈਗੀ ਹੈ।
ਹੂੰ
ਕਈ ਸੀਟਾਂ ਕੇ ਆਮਨੇ ਸਾਹਮਣੇ ਇੱਕੋ ਪਾਰਟੀ ਦੇ ਨੇ, ਪਰ ਹੁਸ਼ਿਆਰਪੁਰ ਦੇ ਵਿੱਚ ਵੀ ਆਈਆਂ।
ਹੁਸ਼ਿਆਰਪੁਰ ਵੀ ਆਈ ਹੈ। ਹੂੰ ਹੂੰ
ਜਿਹੜੀ ਜਾਮਨੀ ਗੋਮਰ ਆ, ਦੋ ਹਜ਼ਾਰ ਸਤਾਰਾਂ ਵਾਲੀ ਉਹਨੇ ਇਲੈਕਸ਼ਨ ਪਹਿਲਾਂ ਉਹਦੇ 'ਚ ਹੀ ਆਪ ਦੇ ਵਿੱਚ ਚੌਦਾਂ ਦੇ ਵਿੱਚ ਉਹਨੇ ਪਾਰਲੀਮੈਂਟ ਲੜੀ ਸੀ, ਸੋਲਾਂ ਦੇ ਵਿੱਚ ਜੋ ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਸੀ ਉਹ ਵਾਈਸ ਪ੍ਰੈਜ਼ੀਡੈਂਟ ਬਣ ਗਏ ਹੈਗੇ।
ਆਪ ਚ ਚੌਦਾਂ।
ਹੁਣ ਉੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਕਾਂਗਰਸੀ ਆ, ਪਰ ਇਸ ਟਾਈਮ ਆਪ ਵਾਲਾ ਹੈਗਾ। ਇਹ ਆਪਸ ਦੇ ਵਿੱਚ ਹੀ ਲੜਾਈ ਆ। ਔਰ ਪੰਜਾਬ ਦੀ ਜਨਤਾ ਮੈਨੂੰ ਲੱਗਦਾ ਕਿ ਜਿਵੇਂ ਐਕਸਪੈਰੀਮੈਂਟ ਕਰਦੇ, ਹਾਲਾਂਕਿ ਲੋਕੀ ਕਹਿੰਦੇ ਕਿ ਪੰਜਾਬ ਦੀ ਜਨਤਾ ਐਕਸਪੈਰੀਮੈਂਟ ਕਰਕੇ ਥੱਕ ਗਈ ਆ, ਪਰ ਆਹ ਜਿਹੜਾ ਦਲ ਬਦਲੂ ਵਾਲਾ ਇੱਕ ਇਸ ਵਾਰ ਪੰਜਾਬ ਬਣਿਆ ਨੇ, ਪਹਿਲੀ ਦਫਾ ਇੰਨੇ ਦਲ ਬਦਲੂ ਆਹਮਣੇ ਸਾਹਮਣੇ ਹੈਗੇ। ਕੋਈ ਨਾ ਕੋਈ ਪੰਜਾਬ ਦੀ ਜਨਤਾ ਤੇ ਅਜਿਹੇ ਲੋਕਾਂ ਨੂੰ ਸਬਕ ਦੇਗੀ।